ਬਾਈ ਰਾਜ ਬਹਾਦਰ ਸਿੰਘ ਤੇ ਹਰਪਾਲ ਸਿੰਘ ਸਾਡੇ ਨਾਲ ਆ ਤੇ ਇਹ ਸਾਨੂੰ ਦੱਸਣਗੇ ਵੀ ਆਪਾਂ ਕਿਵੇਂ ਜਾਣਾ, ਕੀ ਹਿਸਾਬ ਕਿਤਾਬ, ਕੀ ਤਿਆਰੀ ਕਰਨੀ ਆ, ਸਾਰਾ ਜਿਹੜਾ ਪ੍ਰੋਗਰਾਮ ਇਹਨਾਂ ਦੇ ਹੱਥ ਵੱਸ ਆ, ਇਹ ਦੱਸਣਗੇ ਆਪਾਂ ਨੂੰ।
ਅਸੀਂ ਜੀ ਇੱਥੋਂ ਆਨੰਦਪੁਰ ਸਾਹਿਬ ਜਾਣਾ ਹੈ, ਉੱਥੇ ਭੂਰੀ ਵਾਲੇ ਬਾਬਿਆਂ ਦੇ ਆ, ਕਾਰ ਸੇਵਾ ਵਾਲਿਆਂ ਦਾ ਡੇਰਾ ਹੈ, ਉੱਥੇ ਅਸੀਂ ਸੇਵਾ ਕਰਨੀ ਹੈ 8-7 ਦਿਨ ਤੇ ਹੋਲਾ ਮਹੱਲਾ ਵੇਖ ਕੇ ਅਸੀਂ ਫਿਰ ਕੋਈ ਹੋਰ ਆਪਦਾ ਟੂਰ ਬਣਾ ਹਾਂ, ਹੋਰ ਸਥਾਨ ਬਣੇ ਜਿਹੜੇ ਕੋਈ ਅੰਮ੍ਰਿਤਸਰ ਵਗੈਰਾ ਤੇ ਇੱਧਰ ਦੀ ਹੋ ਕੇ ਅਸੀਂ ਰਵਾਨਗੀ ਫੜਾਂਗੇ।
ਹੋਰ ਵੀ ਜਿਹੜੇ ਸਥਾਨ ਬਣੇ ਆ, ਸਾਰੇ ਦਰਸ਼ਨ ਮੇਲੇ ਕਰਕੇ ਆਵਾਂਗੇ ਹੋਰ ਸਭ ਠੀਕ ਠਾਕ?
ਹਾਂ, ਠੀਕ ਠਾਕ।
ਕਿੱਥੋਂ ਆਏ, ਖੇਤੋਂ?
ਖੇਤੋਂ ਹੀ।
ਖੇਤੋਂ ਖਾਲਾ ਸਵਾਰ ਕੇ।
ਠੀਕ ਆ, ਖੇਤੋਂ ਨਿਬੜ ਗਿਆ ਸਾਰਾ ਕੰਮ?
ਨਿਬੜ ਗਿਆ।
ਸਥਾਨਾਂ ਦੇ ਦਰਸ਼ਨ ਵੀਡੀਓ ਰਾਹੀਂ ਕਰਾਵਾਂਗੇ।
ਸਹੀ ਹੋ।
ਹਾਂਜੀ, ਤੇ ਸਾਡੇ ਵੀਡੀਓ ਨੂੰ ਚੈਨਲ ਨੂੰ ਸ਼ੇਅਰ ਕਰੋ, ਫੋਲੋ ਕਰੋ।
ਸਾਡੇ ਚੈਨਲ ਨੂੰ ਆ ਜਿਹੜਾ ਉਹ ਸ਼ੇਅਰ ਕਰੋ, ਹਾਂ, ਸਬਸਕ੍ਰਾਈਬ ਕਰੋ ਵੱਧ ਤੋਂ ਵੱਧ ਤੇ ਅਸੀਂ ਨਵਾਂ ਨਵਾਂ ਕੰਟੈਂਟ ਲੈ ਕੇ ਤੁਹਾਡੇ ਕੋਲ ਆਵਾਂਗੇ।
ਨਵਾਂ ਵਧੀਆ। ਸਾਡੇ ਨਾਲ ਬਾਈ ਆਕਾਸ਼ਦੀਪ ਸਿੰਘ ਆ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹਾਂ, ਜਿਹੜੇ ਕਿ ਧੋਣ ਦਾ ਤੇ ਸਾਰੀ ਤਿਆਰੀ ਕਰਨਗੇ, ਉਹਨਾਂ ਨੂੰ ਪੁੱਛਦੇ ਆ। ਬਾਈ, ਠੀਕ ਠਾਕ ਹੋ ਤੁਸੀਂ?
ਹਾਂਜੀ ਹਾਂਜੀ, ਵਧੀਆ ਬਾਈ।
ਤੇ ਕੀ ਆਪਣੀ ਤਿਆਰੀ ਅੱਜ ਦੀ ਕੀ ਹੈ ਜੀ?
ਤਿਆਰੀ ਬਾਈ ਜੀ ਅੱਜ ਬਸ ਜਿਵੇਂ ਤੁਹਾਨੂੰ ਪਤਾ ਹੀ ਆਪਾਂ ਆਨੰਦਪੁਰ ਸਾਹਿਬ ਜਾ ਰਹੇ ਹਾਂ ਤੇ ਸੋ ਆਪਾਂ ਟਰਾਲਾ ਟਰੈਕਟਰ ਆਪਣਾ ਤਿਆਰ ਕਰ ਰਹੇ ਹਾਂ, ਇਹਨੂੰ ਧੋਵਾਂਗੇ, ਆਪਣੇ ਟਰਾਲੇ ਨੂੰ ਤਿਆਰ ਕਰਾਂਗੇ ਜੀ। ਬਾਕੀ ਨਿੱਕੇ ਮੋਟੇ ਕੰਮ ਜਿਹੜੇ ਹੋਰ ਹੋਏ ਆਪਾਂ ਸਾਰੇ ਉਵੇਂ ਤੁਹਾਨੂੰ ਵਲੌਗ ਦੇ ਵਿੱਚ ਦਿਖਾਉਂਦੇ ਰਵਾਂਗੇ ਜੀ।
ਬਾਈ ਆ ਜਿਹੜੇ ਉਹ ਆਪਣਾ
ਲੈ ਕੇ ਜਾ।
ਆ ਜੀ ਸਾਡੇ ਗੁਰਵੀਰ ਸਿੰਘ, ਕੀ ਹਾਲ ਆ?
ਵਧੀਆ ਵਧੀਆ ਬਾਈ, ਹੋਰ ਠੀਕ ਠਾਕ?
ਸਮਾਨ ਚੱਕੀ ਜਾਂਦਾ।
ਉਹ ਭਰਾਵਾ ਕਲਪਨਾ ਹੀ ਤੁਰੇ ਫਿਰਦੇ ਆ।
ਇਹਨੂੰ ਕਲਪਨਾ ਬਾਹਲੀ ਆ ਸਾਰਿਆਂ ਨਾਲੋਂ ਜ਼ਿਆਦੇ।
ਹੋਰ ਕਰਦੇ ਆ ਸੈਟਿੰਗ ਆ ਕਰਕੇ ਤਿਆਰ ਕਾਰੋਬਾਰ ਲੋਕ ਆਪਣੇ ਸੱਜਣ।
ਆ ਜਿਹੜਾ ਟਰਾਲਾ ਸਾਡਾ ਉੱਥੇ ਜਾਣਾ।
ਬਹੁਤ ਲੋਕੀ ਆ ਗਏ ਬਾਈ, ਆਪਾਂ ਲੇਟ ਆ ਉੱਥੇ।
ਚੱਲ ਜੀ, ਟਰਾਲੇ ਦੀ ਤੇ ਟਰੈਕਟਰ ਦੀ ਤਿਆਰੀ ਕਰ ਰਹੇ ਆ।
ਤੂੰ ਕਿੱਧਰ ਚੱਲਿਆ ਵੀ? ਪਾਣੀ ਲਿਆ ਕੇ ਕਰਨਾ।
ਪਾਣੀ ਲਿਆ ਕੇ ਤੇ ਮਿਸਤਰੀ ਲੱਗੇ ਪਏ ਵਾੜੀ ਚ, ਉਹਨਾਂ ਨੂੰ ਪਿਆਉਣਾ ਕਰਨਾ।
ਠੀਕ ਆ ਬਾਈ, ਛੇਤੀ ਲਿਆ ਕੇ ਪਾਣੀ ਮੁੜਿਆ। ਆ ਜੀ ਮਿਸਤਰੀ।
ਸੋ ਬਾਈ ਆਪਾਂ ਨਾ ਆਪਣਾ ਮਿਸਤਰੀ ਆਪਾਂ ਉਧਰਲੀ ਦੁਕਾਨ ਤੋਂ ਬਦਲ ਕੇ ਇੱਧਰ ਲਿਆਂਦੀ। ਉਹ ਬਾਈ ਆਂਦਾ ਸਾਨੂੰ ਟਾਈਮ ਲੱਗੂਗਾ, ਫਿਰ ਆਪਾਂ ਦੂਸਰੇ ਮਿਸਤਰੀ ਕੋਲ ਲਿਆਏ ਸੀਗੇ। ਸੋ ਹੁਣ ਆਪਣੇ ਟਰਾਲੇ ਦਾ ਕੰਮ ਇੱਧਰ ਹੋਊਗਾ। ਆਹ ਹੈਗਾ, ਆਹ ਦੇਖੋ ਜੀ।
ਬਣਾ ਲਓ, ਬਣਾ ਲਓ ਫੇਰ।
ਆਪਣੇ ਜਿਹੜੇ ਆਪਣਾ ਟਰਾਲੇ ਦੇ ਉੱਪਰ ਵੈਲਡ ਕਰਾ ਕੇ, ਤੇ ਬਾਕੀ ਸਾਰਿਆਂ ਨੂੰ ਪਤਾ ਹੀ ਹੈ, ਜਿਵੇਂ ਬਹੁਤ ਲੋਕੀ ਆਪਾਂ ਨੂੰ ਪਤਾ ਵੀ ਜਾਂਦੇ ਹੀ ਆ, ਤੁਸੀਂ ਜਾਣਕਾਰ ਆਪ।
ਆ ਜਾ, ਉੱਧਰ ਰਾਜੇ ਕੋਲੇ ਚੱਲਦੇ ਆ।
ਸੋ ਇੱਧਰ ਹੀ ਬਾਈ ਜਿਹੜਾ ਆਪਣਾ ਮਿਸਤਰੀ ਹੈ ਜੀ, ਉਹਦੀ ਚੱਕੀ ਵੀ ਹੈਗੀ ਆ। ਆ ਬਈ ਠੰਡੇ ਆਟੇ ਦੀ ਚੱਕੀ, ਬਾਈ ਖੁਰਾਕ ਵੀ ਬਣਾਉਂਦੇ ਆ ਜੀ, ਸਪੈਸ਼ਲ ਖੁਰਾਕ ਬਾਈ ਦੀ ਬਹੁਤ ਵਧੀਆ ਤਿਆਰ ਕਰਦੇ ਆ ਜੀ। ਸੋ ਜੇ ਕਿਸੇ ਨੂੰ ਲੋੜ ਹੋਵੇ ਤਾਂ ਫੋਨ ਨੰਬਰ ਲੈ ਸਕਦੇ ਜੀ, ਆਪਾਂ ਨੂੰ ਦੇ ਦਾਂਗੇ ਜੀ। ਆਹ ਰਿਵਾਜ ਅੱਜ ਕੱਲ੍ਹ ਹੀ ਬਹੁਤ ਘੱਟ ਰਹਿ ਗਿਆ। ਆਹ ਵੇਖੋ ਬਈ, ਆਹ ਰਿਵਾਜ ਨਾ ਅੱਜ ਕੱਲ੍ਹ ਹਨਾ ਬਈ ਅਰਸ਼, ਆਹ ਰਿਵਾਜ ਬਹੁਤ ਘੱਟ ਰਹਿ ਗਿਆ ਬਾਈ।
ਬਹੁਤ ਘੱਟ ਆ ਬਈ।
ਅੱਗੇ ਜਿਵੇਂ ਕਿ ਬਾਈ ਇਹ ਨਾ ਟੋਕੇ ਲੱਗੇ ਹੁੰਦੇ ਸੀ ਵੱਖੋ ਵੱਖਰੇ ਵੀ, ਐਂ ਕਿਸੇ ਕਿਤੇ ਲੱਗੇ ਹੁੰਦੇ ਸੀਗੇ ਤੇ ਅਗਲਾ ਨਾ ਵੀ ਪੱਠੇ ਕੁਤਰਨ ਆਉਂਦੇ ਸੀ ਤੇ ਟੋਕਰਾ ਪੱਠਿਆਂ ਦਾ ਦੋ ਟੋਕਰੇ ਰੱਖ ਲੈਂਦਾ ਸੀਗਾ ਟੋਕੇ ਵਾਲਾ ਹੀ, ਜਾਂ ਪੈਸੇ ਲੈ ਲੈਂਦੇ ਸੀਗੇ ਜੀ। ਬਹੁਤ ਘੱਟ ਰਹਿ ਗਿਆ ਬਈ ਅੱਜ।
ਬਹੁਤ ਕਿਸੇ ਕਿਸੇ ਪਿੰਡ 'ਚ ਹੈ।
ਹਾਂਜੀ, ਇਹ ਬਈ ਮੇਰੇ ਨਾਨਕੇ ਮੇਰੇ ਨਥਾਣੇ ਹੈਗੇ ਜੀ, ਉਧਰਲੀ ਸਾਈਡ ਹਜੇ ਵੀ ਇਹ ਰਿਵਾਜ ਹੈਗਾ ਜੀ।
ਹਾਂ ਵੀ, ਕੀ ਹਾਲ ਆ ਤੱਤੂ?
ਵਧੀਆ ਵਧੀਆ ਬਾਈ, ਤੁਸੀਂ ਦੱਸੋ ਕੀ ਹਾਲ ਹੈ?
ਕਰੀ ਜਾਨਾ ਤਿਆਰੀ?
ਹੋਰ ਹੋਰ, ਮੈਂ ਕਿਹਾ ਕਰ ਦਈਏ ਤਿਆਰੀ, ਲੇਟ ਆ।
ਲੱਗੇ ਹੋਏ ਆ ਤੇ ਪੂਰੀ ਤਿਆਰੀ ਆ, ਠੀਕ ਆ। ਹੁਣ ਆਪਾਂ ਕੀ ਕਰਨਾ ਬਾਈ?
ਹੁਣ ਆਪਾਂ ਪਾਉਣੇ ਜੀ ਰੱਸੇ ਟਰਾਲੇ ਨੂੰ।
ਟਰਾਲੇ ਤੇ ਤਾਂ ਹਨਾ? ਹੋਰ ਰੱਸੇ ਪਾਉਣੇ। ਆਹ ਸਾਡਾ ਕੈਮਰਾਮੈਨ ਨਾਲ ਜਾਣਾ ਸੀ ਪਰ ਇਹ ਗੈਰ ਹਾਜ਼ਰ ਆ।
ਐਤਕੀਂ ਜਾਇਆ ਨਹੀਂ ਜਾਣਾ ਯਾਰ, ਘਰ ਦੀਆਂ ਮਜਬੂਰੀਆਂ ਲੈ ਕੇ ਬਹਿੰਦੀਆਂ ਬੰਦੇ ਨੂੰ।
ਚਲੋ ਕੋਈ ਨਾ।
ਇੱਕ ਇਹਨਾਂ ਦੇ ਘਰੇ ਮਜਬੂਰੀ ਪੈ ਗਈ ਤੇ ਇੱਕ ਚਲਾ ਦੇ, ਚਲਾ ਦੇ ਬਾ, ਮੈਂ ਵਿੱਚ ਜਦੋਂ ਮਰਜ਼ੀ ਆਇਆ, ਮੈਂ ਬੌਕਰ ਦੀ ਮਾਰਦਾ ਵਿੱਚ ਦੇ ਨਾਲ ਹੀ ਆਪਾਂ, ਮੈਂ ਤੇਰੇ ਕੋਲ ਹੀ ਆ।
ਸਤਿ ਸ਼੍ਰੀ ਅਕਾਲ ਬਾਈ। ਸੋ ਜਿਵੇਂ ਕਿ ਤੁਹਾਨੂੰ ਪਤਾ ਵੀ ਆਪਣਾ ਸੁਬਾਹ ਅੱਧਾ ਕੰਮ ਹੋ ਗਿਆ ਸੀਗਾ ਤੇ ਅੱਧਾ ਰਹਿ ਗਿਆ ਸੀਗਾ। ਹੁਣ ਆਪਾਂ ਆਪਣੀਆਂ ਨਾਲੇ ਤਾਂ ਗੱਠਾਂ ਲੈ ਕੇ ਆਉਣੀਆਂ ਜੀ ਜਿਹੜੀਆਂ ਵਿੱਚ ਧਰਨੀਆਂ।
ਤੇ ਹੋਰ
ਆਪਣਾ ਵੀ ਰੱਸਾ ਪੁਣ ਰਹੇ ਜੀ ਪੈਪ ਦੇ ਉੱਤੇ, ਆਪਣੇ ਉੱਤੇ ਜਿਹੜੀ ਤਰਪਾਲ ਪੈਣੀ ਆ। ਸੋ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ ਤੇ ਦੇਖਦੇ ਰਹੋ ਸਾਡਾ ਵਲੌਗ ਜੀ। ਧੰਨਵਾਦ।
ਹਾਂ ਵੀ, ਪੁਣਤਾ ਰੱਸਾ?
ਪੁਣਿਆ ਗਿਆ, ਪੁਣਿਆ ਗਿਆ ਬਸ।
ਚੱਲ।
ਇੱਕ ਲੜ ਰਹਿ ਗਿਆ।
ਲਓ ਜੀ, ਆਹ ਆਪਾਂ ਪੁਣਤਾ ਰੱਸਾ।
ਚੱਲ ਹੋ ਗਿਆ ਕਾਇਮ ਆਪਣਾ।
ਬਸ ਜੇ ਮੁੜਦਾ ਤਾਂ ਇੱਥੋਂ ਐਂ ਗਾਂਹ ਦੀ ਕੱਢ ਲਈ ਪਿੱਛੇ ਦੇ।
ਮੋੜ ਹੀ ਦੇ, ਗੱਲ ਸਹੀ।
ਇੱਥੇ ਗਾਂਹ ਕੱਢ ਲਈ। ਹਾਂ, ਇੱਥੇ ਮੁਕਾ ਦੀਂ।
ਹਾਂ, ਇਹਨੂੰ ਕੰਨੀ ਤੇ ਕੱਢ ਲਾ।
ਹਾਂ, ਪੁਣਤਾ ਬਈ।
ਕੁੰਡੇ ਦੇ ਮੂਹਰ ਦੀ।
ਵੇਖੋ ਕਿਵੇਂ ਸਹੀ ਆ ਮਾਹੌਲ।
ਆ ਲੈ।
ਬੀਤੇ।
ਹਾਂਜੀ ਬਾਈ। ਲੈ ਜਾ। ਆ ਕੁੰਡੇ ਦੇ ਮੂਹਰ ਦੀ। ਇਹ ਇੱਥੋਂ ਦੀ।
ਲਿਆ, ਲਿਆ।
ਜਮਾਂ ਨੂਰ ਵਰਗੇ।
ਲੈ ਵੀ।
ਚੱਲ ਇਹਦੇ ਹੁਣ ਇੱਥੇ ਗੰਢ ਦੇ
ਤਿਆਰ ਹੋ ਗਿਆ।
ਤੂੰ ਦੇ ਨਾ ਕੰਡ।
ਉਹ ਅਸੀਂ ਕਰਤਾ ਜੀ ਤੇ ਅਸੀਂ ਪਰਸੋਂ ਚਲਾਨੇ ਪਾਵਾਂਗੇ।
ਚਲਾਨੇ ਪਾਵਾਂਗੇ, ਚਾਲੇ।
ਚਾਲੇ।
ਚਾਲੇ ਪਾਵਾਂਗੇ। ਸਤਿ ਸ੍ਰੀ ਅਕਾਲ।
ਕੱਟ ਲਾਂਗੇ ਆਪਾਂ, ਕੋਈ ਨਹੀਂ।
ਹੋਰ ਕੀ ਹਾਲ ਆ ਬਾਈ? ਅਰਸ਼ਦੀਪ ਬਾਈ ਆਪਣਾ ਨਾਲ ਆ।
ਉਧਰ ਸਕੂਟਰੀ ਨਾਲ ਪੰਗੇ ਲਈ ਯਾਰ।
ਤੇ ਉਹ ਬਾਈ ਬੀਤ ਖੜਾ ਤੇ ਆਹ ਬਾਈ ਆਪਣਾ ਰਾਜ ਬਹਾਦਰ।
ਤੇ ਹੋਣੀ ਨਹੀਂ।
ਰਾਜ ਬਹਾਦਰ ਬਾਈ ਐਕਟਿਵਾ ਨਾਲ ਪੰਗੇ ਲਈ ਜਾਂਦੇ ਆ।
ਤੇ ਮੋਟਰਸਾਈਕਲ ਦੀ ਚਾਬੀ ਹੈ ਤਾਂ।
ਇਹ ਕੋਹਲੀ ਕੋਹਲੀ ਦੀ ਸਕੂਟਰੀ ਨਾਲ ਪੰਗੇ
ਇਹ ਨਹੀਂ ਲੱਗਦੀ ਇਹਨੂੰ। ਐ ਨਹੀਂ ਲੱਗਦੀ ਇਹ।
ਤੇ ਇਹ ਵੇਖੋ ਤੁਸੀਂ।
ਸਕੂਟਰੀ ਨੂੰ ਚਾਬੀ ਨਹੀਂ ਲੱਗਦੀ।
ਕੋਹਲੀ ਸਕੂਟਰੀ ਨੂੰ ਕੋਈ ਚਾਬੀ ਨਹੀਂ ਲੱਗਦੀ ਤੇ ਬੀਤ ਟਰਾਲੇ 'ਚ ਖੇਡਦਾ ਪਾਉਂਦਾ ਫਿਰਦਾ। ਕੋਈ ਸਾਡੇ ਵੀਰ ਹੈਗੇ ਆ ਬਾਈ ਜਿਹੜੇ ਐਤਕੀ ਮਿਸ ਰਹਿਣਗੇ ਤੇ ਉਹ ਤੁਹਾਨੂੰ ਬਾਬੇ ਬੁੱਢਾ ਸਾਹਿਬ ਦੀ ਯਾਤਰਾ ਤੇ ਸਾਰੇ ਵੀਰ ਮਿਲਾਵਾਂਗੇ।
ਆਪਾਂ ਹੁਣ ਗੱਠਾਂ ਲੈ ਕੇ ਆ ਗਏ ਆ, ਟਰਾਲੇ ਵਾਸਤੇ ਗੱਠਾਂ ਲਿਆਂਦੀਆਂ।
ਸਮਾਨ।
ਪਹੁੰਚ ਗਏ ਆ, ਬਹੁਤ ਵਧੀਆ। ਆ ਗੱਠਾਂ ਜਿਹੜਾ ਵਲੌਗ ਬਾਅਦ ਚ ਬਣਾਈ ਅੱਜ ਤੂੰ।
ਮਨਪ੍ਰੀਤ ਵੀ ਆ ਗਿਆ। ਕੀ ਹਾਲ ਆ?
ਠੀਕ ਹੈ, ਠੀਕ ਹੈ, ਬਹੁਤ ਵਧੀਆ।
ਠੀਕ ਆ। ਰਸ਼ਪਿੰਦਰ ਬਰਾੜ ਵੀ ਆ ਗਿਆ ਵੀ।
ਆ ਹੁਣ ਜਿਹੜੇ ਬੰਦੇ ਕੋਲੇ ਜਾਈ ਵਿਖਾਇਆ ਨਾ ਤੁਹਾਨੂੰ ਇਹ ਬੰਦਾ, ਇਹ ਧੇਲੇ ਦਾ ਕੰਮ ਨਹੀਂ ਕਰਦਾ, ਇਹ ਵਿਹਲਾ।
ਸਤਿ ਸ਼੍ਰੀ ਅਕਾਲ ਜੀ।
ਮੁੱਛਾਂ ਨੂੰ ਵੇਹ ਵੱਟ ਦਿੱਤੇ।
ਸਤਿ ਸ਼੍ਰੀ ਅਕਾਲ।
ਉਹ ਕੋਈ ਦਾ ਕੰਮ ਕਰਾ ਦਿਆ ਕਰ ਯਾਰ।
ਬਾਈ ਆ ਵੇਖੋ, ਆਪਾਂ ਹੁਣੇ ਗੱਠਾਂ ਚੱਕ ਕੇ ਲਿਆਏ ਸ੍ਰੀ ਅਨੰਦਪੁਰ ਸਾਹਿਬ ਵਾਸਤੇ।
ਠੀਕ ਆ। ਲਓ ਵੀ ਆਪਣੇ ਜਿਹੜੇ ਸਾਰੇ ਸੀਗੇ ਉਹ ਆ ਚੁੱਕੇ ਆ ਬੰਦੇ ਆ ਜਿਹੜੇ।
ਬਾਈ ਚੌਧਰੀ ਆ ਗਿਆ ਬਾਈ, ਤੁਸੀਂ ਅੱਜ ਕੀ ਮਿਸ ਕਰ ਰਹੇ ਹੋ?
ਲਓ ਬਾਈ, ਆਪਣੀਆਂ ਨਾ ਗੱਠਾਂ ਸੀਗੀਆਂ ਜਿਹੜੀਆਂ ਆਪਾਂ ਟਰਾਲੇ 'ਚ ਆਪਣੀਆਂ ਰੱਖ ਚੁੱਕੇ ਹਾਂ ਜੀ। ਸੋ ਆਪਣੇ ਬੈਠਣ ਲਈ ਨਾ ਬਹੁਤ ਵਧੀਆ ਆਪਾਂ ਜੁਗਾੜ ਬਣਾਇਆ ਜੀ। ਤੇ ਆਹ ਵੀ ਆਪਣੇ ਭਰਾ ਇਹਨਾਂ ਨੇ ਰੱਖੀਆਂ ਜੀ, ਬਹੁਤ ਵਧੀਆ ਗੱਠਾਂ ਟਿਕੀਆਂ ਜੀ। ਆਪਾਂ ਤੁਹਾਨੂੰ ਜਿਵੇਂ ਕਿ ਸੁਬਾਹ ਦੱਸਿਆ ਹੀ ਸੀਗਾ ਜੀ, ਆਪਾਂ ਟਰਾਲਾ ਤਿਆਰ ਕਰੀ ਜਾਂਦੇ ਆ। ਅੱਧਾ ਕੰਮ ਆਪਾਂ ਸੁਬਾਹ ਨਿਬੇੜਤਾ ਸੀਗਾ ਜੀ, ਅੱਧਾ ਆਪਣਾ ਰਹਿੰਦਾ ਸੀ। ਆਹ ਵੀ ਹੁਣ ਆਪਾਂ ਨੇ ਰੱਸੇ ਪੁਣੇ ਆ ਜੀ, ਆਪਣੀ ਪੈਪ ਲਾਈ ਆ। ਆਹ ਸੁਬਾਹ ਜਿਹੜਾ ਆਪਾਂ ਮਿਸਤਰੀ ਤੋਂ ਵੈਲਡ ਕਰਵਾ ਕੇ ਲਿਆਏ ਸੀਗੇ ਜੀ ਪਾਈਪਾਂ। ਸੋ ਆਏਂ ਆਪਾਂ ਹੁਣ ਗੱਠਾਂ ਟਿਕਾ ਰਹੇ ਆ ਜੀ। ਸੋ ਤੁਸੀਂ ਸਾਡੇ ਨਾਲ ਜੁੜੇ ਰਹੋ ਜੀ, ਅਸੀਂ ਜਿਵੇਂ ਜਿਵੇਂ ਕਰਾਂਗੇ ਜੀ ਤੁਹਾਡੇ ਕੋਲੇ ਸਾਰਾ ਕੁਝ ਦਿਖਾਉਂਦੇ ਰਵਾਂਗੇ।
ਕਿੰਨਾ ਕੁ ਰਹਿ ਗਿਆ ਕੰਮ ਵੀ?
ਬਾਈ ਕੰਮ ਵੇਖੋ ਚੱਲ ਰਿਹਾ, ਗੱਠਾਂ ਰੱਖ ਰਹੇ, ਗੱਠਾਂ ਨਾਲ।
ਗੱਠਾਂ ਰੱਖ ਰਹੇ ਆ, ਬਸ ਥੋੜ੍ਹੀਆਂ ਜਿਹੀਆਂ ਗੱਠਾਂ ਘਟ ਗਈਆਂ ਯਾਰ, ਹੁਣ ਗੱਠਾਂ ਲੈਣ ਚੱਲੇ ਆ। ਕੰਮ ਪੂਰਾ ਜੋਰਾਂ ਸ਼ੋਰਾਂ ਤੇ ਆ, ਮੁੰਡੇ ਪੂਰੇ ਉਤਸ਼ਾਹਿਤ ਆ, ਐਂ ਜਮਾਂ ਨਾ ਕੰਮ ਓਕੇ ਆ।
ਕਈ ਵਾਰ ਮਾਲਕ ਬਜ਼ੁਰਗ ਤੇ ਉਹਨਾਂ ਨੂੰ ਵਧੀਆ ਰਹਿੰਦਾ ਇਹ, ਜਿਹੜਾ ਪੋਲਾ ਥਾਂ ਬਣ ਜਾਂਦਾ ਵਿੱਚ।
ਹਾਂ, ਕੰਮ ਪੂਰਾ ਟੌਪ ਤੇ ਚੱਲ ਰਿਹਾ, ਮੁੰਡੇ ਪੂਰੇ ਉਤਸ਼ਾਹਿਤ ਆ, ਕਹਿੰਦੇ ਵੀ ਰੰਗ ਰੁੰਗ ਪੂਰਾ ਖੇਡਣਾ, ਕਹਿੰਦੇ ਉੱਥੇ ਅਸੀਂ ਐਤਕੀ ਗੱਟਾ ਲੈ ਕੇ ਆਣਾ ਰੰਗ ਦਾ, ਕਹਿੰਦੇ ਵੀ ਕੋਈ ਕਮੀ ਛੱਡਣੀ ਰੰਗ ਵਾਲੀ ਦਾ, ਇਹ ਸਿਰਾ ਲਾਉਣਾ ਜਮਾਂ ਉੱਥੇ ਬਾਈ।
ਠੀਕ ਆ ਬਾਈ, ਠੀਕ।
ਆ ਸਾਡੇ ਸਾਰੇ ਬੱਚੇ ਫਿਰਦੇ ਆ।
ਬਸ ਹੁਣ ਆਪਣੀ ਉੱਪਰ ਤਰਪਾਲ ਪਾਉਣ ਵਾਲੀ ਰਹਿ ਗਈ ਹੈ ਨਾ?
ਹਾਂ ਬਸ ਤਰਪਾਲ ਰਹਿ ਗਈ, ਕੱਲ ਨੂੰ ਆਪਾਂ ਤਰਪਾਲ ਵੀ ਉੱਤੇ ਪਾ ਦੇਣੀ ਆ, ਰੱਸੇ ਤਾਂ ਪੁਣ ਤੇ ਸੀਗੇ। ਟਰੈਕਟਰ ਦੇ ਇੱਕ ਪੈਪ ਲਾਉਣੀ ਆ ਬਸ, ਇੱਕ ਪੈਪ ਰਹਿੰਦੀ ਆ ਇੱਕ ਲਾਉਣ ਵਾਲੀ।
ਚੱਲ ਮਾਰ ਕੇ।
ਹੁਣ ਕੀ ਸੀਨ ਆ ਇਦੂੰ ਅੱਗੇ? ਹੁਣ ਕੀ ਸੀਨ ਆ ਇਦੂੰ ਅੱਗੇ?
ਹੁਣ ਸੀਨ ਬਾਈ ਇਹ ਦੋ ਚਾਰ ਗੱਠਾਂ ਘਟ ਗਈਆਂ, ਚੱਕਣ ਚੱਲੇ ਸਮੈਲ ਕੇ ਘਰੋਂ। ਮੈਂ ਘਰੇ ਇਕੱਠੀਆਂ ਕੀਤੀਆਂ ਗੱਠਾਂ ਆਪਾਂ ਆਨੰਦਪੁਰ ਸਾਹਿਬ ਵਾਸਤੇ, ਫਿਰ ਮੌਕੇ ਤੇ ਗੱਠਾਂ ਮਿਲਦੀਆਂ ਨਹੀਂ ਗਾ।
ਠੀਕ ਆ, ਠੀਕ ਆ।
ਬਸ ਹੁਣ ਪੂਰਾ ਬਾਈ ਯੂ ਪੈ ਵੀ ਕਰ ਦੇਣੇ ਕੱਲ੍ਹ ਨੂੰ ਟਰੈਕਟਰ ਤੇ ਆਪਾਂ।
ਠੀਕ ਆ, ਠੀਕ ਆ।
ਟਰੈਕਟਰ ਦਾ ਆਪਣਾ ਨਿੱਕਾ ਹੀ ਆ, ਪਰ ਦਿਲ ਵੱਡੇ ਆ।
ਹਾਂ।
ਟਰੈਕਟਰ ਸਾਡਾ ਨਿੱਕਾ, ਦਿਲ ਸਾਰੇ ਵੱਡੇ ਆ। ਦਿਲ ਸਾਡੇ ਵੱਡੇ ਆ ਪੂਰੇ। ਟਰੈਕਟਰ ਭਾਵੇਂ ਨਿੱਕਾ, ਪਿਛਲੀ ਵਾਰ ਵੀ ਇਹੀ ਗਿਆ ਸੀ ਆਨੰਦਪੁਰ ਸਾਹਿਬ। ਲਓ ਜੀ, ਗੱਠਾਂ ਘਟ ਗਈਆਂ ਸੀ, ਨਵੀਆਂ ਲਿਆਂਦੀਆਂ ਗੱਠਾਂ ਆਪਾਂ ਸਮੈਲ ਬਰਾੜ ਕੇ ਘਰੋਂ ਚੱਕ ਲਿਆਂਦੀਆਂ, ਜਿਹੜੀਆਂ ਚਾਰ ਪੰਜ ਘਟਦੀਆਂ ਸੀ, ਮੁੰਡੇ ਰੱਖ ਰਹੇ ਆ ਦਵਾ ਦਵ। ਬੜੇ ਤੇਜ਼ ਆ ਮੁੰਡੇ ਕਹਿੰਦੇ ਵੀ। ਆਕਾਸ਼ ਬਰਾੜ, ਗੁਰਵੀਰ ਬਰਾੜ ਤੇ ਗੁਰਿੰਦਰ ਬਰਾੜ ਲੱਗੇ ਹੋਏ।
ਸਮੈਲ ਨਹੀਂ ਆਇਆ। ਕੀ ਕਹਿੰਦਾ?
ਦੂਜਾ ਫਾਰਮ 60 ਵੀ ਆ ਗਿਆ ਕਹਿੰਦੇ ਪਵਿੱਤਰ ਦਾ।
ਮੈਂ ਆਖਿਆ ਨਹੀਂ ਸਾਨੂੰ।
ਡਿੱਕ ਖੋਲਣਾ ਫਿਰ ਬਿੱਤੇ ਤੋਂ।
ਘਰੇ ਇੱਥੇ ਆਉਂਦਾ।
ਡਿੱਕ ਖੋਲ ਕੇ ਫਿਰ ਕਹਿੰਦੇ ਵੀ ਕੱਸ ਦੇਣਾ ਦੂਜੇ ਤੇ ਆਪਣੇ ਦੇ ਨਿੱਕੇ ਝੋਟੇ ਦੇ, ਝੋਟਾ ਦਾ ਨਹੀਂ ਕੱਟਾ ਵਿਚਾਰਾ ਉਹ ਤੇ ਕੱਸਣਾ ਕੱਟੇ ਤੇ। ਉਹ ਖੜਾ ਪਰੇ, ਉਹਨੂੰ ਲੈ ਕੇ ਆਣਾ, ਖੋਲਣਾ ਬਰਾੜ ਮਸਾ। ਅਰਸ਼ਾ ਬਰਾੜ ਚਾਹ ਪੀ ਰਿਹਾ, ਅਰਸ਼ਾ ਕੰਮ ਵੀ ਕਰ ਲਾ ਆਖੀ ਪਤੰਦਰਾ।
ਹੁਣ ਐਂ ਕਰ, ਮੁੰਡੇ ਨੂੰ ਉੱਥੇ ਗੱਠ ਫੜਾ ਗਿਆ ਕੋਲ ਖੋਲਣ ਵਾਸਤੇ।
ਹਾਂ, ਐਤਕੀ ਉਹ ਇਹ ਹੈਗਾ ਵੀ ਉਹਦਾ ਪਚੱਕਾ ਵੇਹਣੇ ਢਾਲਾਂ ਦਾ। ਸਵਾਦ ਲੈ ਕੇ ਵੇਹਣੇ ਉਹਦੇ ਤੇ। ਆ ਵਾਧੰਗਾ।
ਨਹੀਂ ਯਾਰ, ਉਹ ਨਹੀਂ, ਸਹੀ ਰਹੂਗਾ।
ਸਹੀ ਰਹੂਗਾ।
ਪੈਰ ਰੱਖ ਲਿਆ ਕਰਾਂਗੇ, ਇੱਥੇ ਬਹਿ ਜਾ ਕਰਾਂਗੇ।
ਸਹੀ ਆ, ਸਹੀ ਆ, ਐਂ ਰੱਖ ਲਓ, ਇਹ ਸਹੀ ਆ।
ਉਹ ਗੱਲ ਸਹੀ ਕਰੋ ਨਾ ਫਿਰ।
ਇੰਨਾ ਕੁ ਥਾਂ ਰਹਿ ਜੂ ਮਗਰ, ਹਨਾ?
ਓਏ ਆਹ ਲੱਤਾਂ ਦੇ ਵੱਜਦਾ ਨਹੀਂ।
ਬਸ ਸਹੀ ਆ, ਇੰਨਾ ਕੁ ਥਾਂ ਰਹਿ ਜੂਗਾ, ਬੰਦਾ ਪੈਰ ਰੱਖ ਲਿਆ ਕਰੂਗਾ।
ਨਾਲੇ ਨਾ ਇੱਥੋਂ ਪੱਲੜ ਟਿਕਾ ਕੇ ਉਹ ਕਰ ਦਾਂਗੇ।
ਹਾਂ, ਆ ਗਿਆ ਅਰਸ਼, ਅਰਸ਼ ਪਵਾ ਦੇ ਹੱਥ ਕੇ ਗੱਠ ਨੂੰ।
ਬਸ ਚੱਕੋ ਵੀ ਵਿੱਚ। ਚੱਕੋ ਕਾ।
ਅਰਸ਼ ਚੁਕਾਓ ਇੱਕ ਗੱਠ ਯਾਰ, ਚੁਕਾਓ ਅਰਸ਼ ਤੋਂ ਗੱਠ, ਤੇਰੇ ਚੱਕਦਾ ਹੀ ਕੁਛ ਨਹੀਂਗਾ। ਲੱਗ ਅਰਸ਼ ਯਾਰ, ਸੇਵਾ ਕਰ ਮਾੜੀ ਮੋਟੀ।
ਸੇਵਾਦਾਰ ਹੈਗੇ ਆ ਬੰਦੇ ਕਰਨ ਵਾਲੇ।
ਤੂੰ ਵੀ ਮਾੜੀ ਮੋਟੀ ਚੁਕਾ ਲੈ।
ਆਪਾਂ ਕੋਲੇ ਖੜੇ ਹੀ ਬਥੇਰੇ ਆ।
ਸਹੀ ਗੱਲ ਆ, ਸਿਆਣਾ ਬੰਦਾ ਵੈਸੇ ਸਾਡੇ ਸਾਰਿਆਂ ਤੋਂ ਇਹ।
ਉਹ ਸਮੈਲ ਆਏ ਨੇ ਜੀ।
ਸਮੈਲ ਯਾਰ ਘਰੇ ਪਸ਼ੂ ਚਵਾਈ ਜਾਂਦਾ।
ਪਿੱਛੇ ਨੂੰ।
ਹਾਂਜੀ, ਕੀ ਹਾਲ ਚਾਲ ਸਾਰਿਆਂ ਦੇ? ਤੇ ਹੁਣ ਆਪਾਂ ਜੋ ਟਰਾਲਾ ਥੋੜਾ ਕੰਮ ਰਹਿ ਗਿਆ ਸੀ, ਉਹ ਆਪਾਂ ਅੱਜ ਕਰਦੇ ਆਂ। ਇੱਕ ਤਰਪਾਲ ਪਾਵਾਂਗੇ ਉੱਤੇ ਆਪਾਂ ਟਰਾਲੇ ਦੇ। ਠੀਕ ਆ। ਇਹ ਬਾਈ ਮਨਪ੍ਰੀਤ ਆ।
ਹਾਂਜੀ, ਹੁਣ ਆਪਾਂ ਪੰਨਾ ਜਿਹੜਾ ਉੱਪਰ ਪਾਤਾ ਆ, ਸਿੰਘ ਆਪਣੇ ਪਾ ਰਹੇ ਆ। ਕਿਵੇਂ ਆ ਮਨਪ੍ਰੀਤ?
ਠੀਕ ਹੈ, ਠੀਕ ਹੈ, ਬਹੁਤ ਵਧੀਆ।
ਪਾਤਾ ਪੰਨਾ?
ਪੰਨਾ ਪਾਉਂਦੇ ਆ ਬਸ।
ਠੀਕ ਆ।
ਐ ਨਾ ਪੰਨੇ ਨਾਲ ਡਬਲ ਸੇਫਟੀ ਹੋਈ।
ਹਾਂ, ਇਹ ਤਾਂ ਹੈ, ਮੀਂਹ ਮੂੰਹ 'ਚ ਦਿੱਕਤ ਨਹੀਂ ਆਉਂਦੀ। ਠੀਕ ਆ।
ਚਲੋ ਚੜ ਗਏ।
ਚੀਮੀ ਉਹਨੂੰ ਅੱਗੇ ਨੂੰ ਲੈ ਆ।
ਲੈ ਗਿਆ ਬਈ।
ਵਿਚਾਲੇ ਨੂੰ ਖਿੱਚ।
ਹਾਂਜੀ, ਹੁਣ ਆਪਾਂ ਜਿਹੜੀ ਤਰਪਾਲ ਆ ਇਹ ਉੱਪਰ ਪਾਵਾਂਗੇ ਤੇ ਸਾਰੇ ਜਣੇ ਤਰਪਾਲ ਆ ਜਿਹੜੀ ਪਾ ਰਹੇ ਆ।
ਕਹਿੰਦੇ ਮੁੰਡੇ ਪੂਰੇ ਕੰਮ ਖਿੱਚੀ ਆਉਂਦੇ ਆ, ਤਰਪਾਲਾਂ ਤਰਪੂਲਾਂ ਪਾਈ ਆਉਂਦੇ ਆ, ਪੂਰੀ ਕੱਚ ਕੱਢਤੀ ਆ, ਪੱਲੜ ਪੁੱਲੜ ਪਾ ਤੇ ਆ। ਤੇ ਆਹ ਵੇਖੋ, ਇੱਕ ਲੇਅਰ, ਦੋ ਲੇਅਰ ਤੇ ਤਿੰਨ ਲੇਅਰ, ਤਿੰਨ ਲੇਅਰਾਂ ਕਰਤੀਆਂ ਮੇਰੇ ਮਿੱਤਰੋ। ਕਹਿੰਦੇ ਐਤਕੀਂ ਭਿੱਜਣ ਵਾਲਾ ਕੰਮ ਤਾਂ ਹੈ ਨਹੀਂਗਾ। ਤੇ ਉਧਰੋਂ ਮੁੰਡੇ ਖਾਣ ਪੀਣ ਵੱਲ ਪੂਰਾ ਧਿਆਨ ਦੇਈ ਜਾਂਦੇ ਆ। ਠੀਕ ਆ, ਤੇਰੇ ਵੱਲੋਂ ਪਾਰਟੀ ਆ ਬਈ ਇਹ?
ਪਾਰਟੀ ਸਮਝੋ ਯਾਰ ਆਪਣੇ ਵੱਲੋਂ, ਲਓ ਯਾਰ।
ਕਿਹੜੇ ਆ ਇਹ, ਕਿਹੜੇ ਦਿਖਾ ਸਹੀ।
ਜੌਂਟੀ ਵਾਲੇ ਵੀ ਆ ਗਏ।
ਜੌਂਟੀ ਦਾ ਵੀਰੇ ਆਈਂ ਆ ਫਿਰ। ਆਹ ਵੇਖੋ ਮੁੰਡੇ ਪੂਰੇ ਜੋਰਾਂ ਸ਼ੋਰਾਂ ਤੇ।
ਹਾਂਜੀ ਬਾਈ, ਹੁਣ ਆਪਾਂ ਜਿਹੜਾ ਤਰਪਾਲ ਸੀ ਉਹ ਪਾ ਦਿੱਤੀ ਆ ਤੇ ਆ ਗੁਰਵੀਰ ਹੋਰੀ ਆ ਗਏ, ਪਹਿਲਾਂ ਹੈ ਨਹੀਂ ਸੀਗੇ ਇੱਥੇ। ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਬਾਈ, ਤੁਸੀਂ ਦੱਸੋ।
ਪਵਿੱਤਰ ਕੀ ਹਾਲ ਆ? ਕਾਸ਼ ਕਿਵੇਂ ਆ? ਇਹ ਕਾਸ਼ ਨੂੰ ਤੁਸੀਂ ਕੱਲ ਦੇ ਜਾਣੀ ਪਛਾਣੀ ਜਾਂਦੇ ਆ। ਆ ਪਵਿੱਤਰ ਨਵਾਂ
ਜਿਹੜਾ ਸਾਡੇ ਨਾਲ ਐਤਕੀ ਨਹੀਂ ਜਾ ਰਿਹਾ।
ਨਹੀਂ ਜਾਂਦਾ ਫਿਰ ਜਿੱਦ ਕਰ ਗਿਆ।
ਕੁਝ ਕਾਰਨਾਂ ਕਰਕੇ ਇਹਨੇ ਆਪਦੀ ਜਗ੍ਹਾ ਆਪਦੇ ਫਾਦਰ ਸਾਹਿਬ ਨੂੰ ਦਿੱਤੀ ਆ।
ਪਾਪਾ ਜੀ। ਠੀਕ ਆ।
ਠੀਕ ਆ ਜੀ।
ਰੱਸਾ ਆਪਾਂ ਇਹਦੇ ਉੱਪਰ ਦੀ ਪਾਵਾਂਗੇ ਤੇ ਕੱਲ ਨੂੰ ਆਪਾਂ ਪਾਵਾਂਗੇ ਚਾਲੇ ਆਨੰਦਪੁਰ ਸਾਹਿਬ ਦੇ।
ਹਾਂਜੀ।
ਫਿਰ ਤੁਹਾਨੂੰ ਨਾਲ ਨਾਲ ਜੋ ਵੀ ਜਿੱਥੇ ਜਿੱਥੇ ਜਿਵੇਂ ਜਿਵੇਂ ਜਾਵਾਂਗੇ ਉਹ ਤੁਹਾਨੂੰ ਦਿਖਾਵਾਂਗੇ। ਤੇ ਠੀਕ ਆ ਬਈ ਮੁੰਡਿਓ?
ਸਹੀ ਹੈ। ਹਾਂਜੀ ਹਾਂਜੀ, ਵਧੀਆ ਜੀ। ਬਾਕੀ
ਹਾਂ ਵੀ ਰਸ਼ਿੰਦਰ, ਲਾਈਟਾਂ ਦਾ ਕੰਮ ਕਰ ਰਿਹਾ ਤੂੰ ਹੁਣ?
ਹਾਂਜੀ, ਆ ਵੇਖੋ ਜੀ, ਲਾਈਟਾਂ ਦਾ ਕੰਮ ਚੱਲ ਰਿਹਾ। ਬਸ ਟਾਇਰਾਂ ਟੂਰਾਂ ਲਾਈਟਾਂ ਲੂਟਾਂ ਲਾ ਦੇਣੀਆਂ ਆਪਾਂ, ਬਸ ਓਕੇ ਰਿਪੋਰਟ ਕਰ ਦੇਣੀ ਆ, ਤੜਕੇ ਨੂੰ ਜਗਮਗ ਜਗਮਗ ਕਰੂਗਾ।
ਠੀਕ ਆ।
ਸੈਲਾ ਥੱਲੇ ਪੈਂਦਾ, ਨਟ ਨੁਟ ਖੋਲਦਾ ਇਹਦੇ।
ਅੱਛਾ।
ਥੱਲੇ ਨਟ ਨੂਟ ਫਿਰ ਨਟ ਨੂਟ ਦਿੰਦੇ।
ਨਹੀਂ, ਇਹ ਲਾਈਟਾਂ ਟਰੈਕਟਰ ਦੇ ਥੱਲੇ ਦੇ ਟਰਾਲੇ ਥੱਲੇ ਦੋਵਾਂ ਥੱਲੇ ਲਾਉਣਗੇ?
ਟਰਾਲੇ ਥੱਲੇ ਵੀ, ਟਰੈਕਟਰ ਥੱਲੇ, ਦੋਵੇਂ ਥੱਲੇ ਲਾਵਾਂਗੇ, ਮਗਰਾੜੇ ਲਾਵਾਂਗੇ, ਥੱਲੇ ਫਲੈਸ਼ਰ ਲਾਵਾਂਗੇ, ਟਰਾਲੇ ਦੀਆਂ ਸਿੰਪਲ ਲਾਵਾਂਗੇ, ਰੰਗ ਬਰੰਗ ਦੀਆਂ।
ਠੀਕ ਆ।
ਹਾਂ ਬਈ।
ਪਵਿੱਤਰ ਰੱਸੇ ਪਾ ਰਹੇ ਆ, ਇਸ ਕਰਕੇ ਰੱਸੇ ਉੱਤੋਂ ਦੀ ਪਾਏ ਜਾਂਦੇ ਆ। ਤੇ ਪ੍ਰੋਪਰ ਇਹਦੇ ਥੱਲੇ ਨਾ ਇੱਕ ਤਰਪਾਲ ਹੇਠਾਂ ਪਾਈ ਆ, ਦਿਖਾਉਂਦਾ ਤੁਹਾਨੂੰ। ਇੱਕ ਪੰਨਾ ਪਾਇਆ, ਇੱਕ ਉੱਪਰ ਇੱਕ ਤਰਪਾਲ ਨਵੀਂ ਲਿਆ ਕੇ ਪਾਈ ਆ, ਤਾਂ ਕਈ ਵਾਰੀ ਮੀਂਹ ਆ ਜੇ ਤਾਂ ਫਿਰ ਪ੍ਰੋਬਲਮ ਨਾ ਕ੍ਰੀਏਟ ਹੋਵੇ।